ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਸਾਬਕਾ ਰਾਸ਼ਟਰੀ ਸੁਰੱਖਿਆ ਸਲਾਹਕਾਰ ਤੇ ਰਿਪਬਲਿਕਨ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਡੋਨਾਲਡ trump ਦੇ ਚੋਟੀ ਦੇ ਸਹਿਯੋਗੀ ਰਾਬਰਟ ਓਬਰਾਇਨ ਨੇ ਕਿਹਾ ਹੈ ਕਿ ਅਮਰੀਕਾ ਨੂੰ ਅੰਤਰਰਾਸ਼ਟਰੀ ਅਪਰਾਧਿਕ ਅਦਾਲਤ ਦੇ ਅਧਿਕਾਰੀਆਂ ਤੇ ਪਾਬੰਦੀਆਂ ਲਗਾਉਣੀਆਂ ਚਾਹੀਦੀਆਂ ਨੇ, ਜਿਨ੍ਹਾਂ ਨੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਲਈ ਗ੍ਰਿਫਤਾਰੀ ਦੀ ਮੰਗ ਕੀਤੀ ਸੀ। ਰਾਬਰਟ ਓਬਰਾਇਨ ਜ਼ਮੀਨੀ ਰਿਪੋਰਟ ਮੰਗਣ ਲਈ UAE 'ਚ ਅਮਰੀਕਾ ਦੇ ਸਾਬਕਾ ਰਾਜਦੂਤ ਜੋਹਨ ਰਾਕੋਲਟਾ ਅਤੇ ਸਵਿਟਜ਼ਰਲੈਂਡ 'ਚ ਅਮਰੀਕਾ ਦੇ ਸਾਬਕਾ ਰਾਜਦੂਤ ਐਡ ਮੈਕ ਮੁਲੇਨ ਦੇ ਨਾਲ ਇਜ਼ਰਾਈਲ 'ਚ ਨੇ। ਉਹਨਾਂ ਕਿਹਾ ਕਿ ਉਹਨਾਂ ਨੇ ਇਜ਼ਰਾਈਲ ਦੇ ਰਾਸ਼ਟਰਪਤੀ ਇਸੈਕ ਹਰਜ਼ੋਗ, ਪ੍ਰਧਾਨ ਮੰਤਰੀ ਨੇਤਨਯਾਹੂ, ਰੱਖਿਆ ਮੰਤਰੀ ਯੋਆਵ ਗੈਲੈਂਟ ਅਤੇ ਜੰਗੀ ਕੈਬਨਿਟ ਮੰਤਰੀ ਬੈਨੀ ਗੈਂਟਜ਼ ਨਾਲ ਮੁਲਾਕਾਤ ਕੀਤੀ ਸੀ। ਰਾਬਰਟ ਓਬਰਾਇਨ ਨੇ ਬਿਆਨ 'ਚ ਕਿਹਾ ਕਿ ਅਮਰੀਕਾ ਬੈਂਕ ਖਾਤਿਆਂ ਅਤੇ ਯਾਤਰਾ ਨੂੰ ਮਨਜ਼ੂਰੀ ਦੇ ਸਕਦਾ ਹੈ ਤੇ ICC ਦੇ ਭ੍ਰਸ਼ਟ ਵਕੀਲਾਂ ਤੇ ਜੱਜਾਂ ਤੇ ਵੀਜ਼ਾ ਪਾਬੰਦੀਆਂ ਲਗਾ ਸਕਦਾ ਹੈ। 2017 ਅਤੇ 2021 ਦੇ ਦੌਰਾਨ ਜਦੋਂ ਡੋਨਾਲਡ trump ਅਮਰੀਕੀ ਰਾਸ਼ਟਰਪਤੀ ਸਨ, ਇਜ਼ਰਾਈਲ ਦੀ ਰਾਜਧਾਨੀ ਤਲ ਅਵੀਵ ਤੋਂ ਯਰੂਸ਼ਲਮ ਵਿੱਚ ਤਬਦੀਲ ਕਰ ਦਿੱਤੀ ਗਈ ਸੀ। trump ਦੇ ਅਮਰੀਕੀ ਰਾਸ਼ਟਰਪਤੀ ਅਹੁਦੇ ਲਈ ਰਿਪਬਲਿਕਨ ਉਮੀਦਵਾਰ ਹੋਣ ਦੇ ਨਾਲ ਉਹ ਬਾਈਡਨ ਨਾਲੋਂ ਇਜ਼ਰਾਈਲ ਲਈ ਆਪਣੇ ਆਪ ਨੂੰ ਵਧੇਰੇ ਭਰੋਸੇਮੰਦ ਸਹਿਯੋਗੀ ਵਜੋਂ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਦਫ਼ਤਰ ਦੇ ਸੂਤਰਾਂ ਨੇ ਕਿਹਾ ਕਿ trump ਦੇ ਤਿੰਨ ਨੀਤੀ ਸਲਾਹਕਾਰਾਂ ਨੇ ਇਜ਼ਰਾਈਲੀ ਲੀਡਰਸ਼ਿਪ ਨੂੰ ਇਜ਼ਰਾਈਲੀ ਕਾਰਨਾਂ ਲਈ ਰਿਪਬਲਿਕਨ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਦੇ ਪੂਰੇ ਦਿਲ ਨਾਲ ਸਮਰਥਨ ਕਰਨ ਬਾਰੇ ਦੱਸਿਆ ਹੈ। ਵਿਦੇਸ਼ ਜਾਣ ਦੇ ਚਾਹਵਾਨ ਲੋਕਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਸਲੋਵੇਨੀਆ ਦੇ ਵਿਦੇਸ਼ ਅਤੇ ਯੂਰਪੀ ਮਾਮਲਿਆਂ ਦੇ ਮੰਤਰਾਲੇ ਨੇ ਪੁਸ਼ਟੀ ਕੀਤੀ ਹੈ ਕਿ ਯੂਰਪੀਅਨ ਕਮਿਸ਼ਨ ਨੇ ਵਿਸ਼ਵ ਭਰ 'ਚ ਸ਼ੈਨੇਗਨ ਵੀਜ਼ਾ ਫੀਸ 'ਚ 12% ਵਾਧਾ ਕਰਨ ਦੀ ਤਜਵੀਜ਼ ਨੂੰ ਪ੍ਰਵਾਨ ਕਰ ਲਿਆ ਹੈ। ਇਸ ਮੁਤਾਬਕ ਬਾਲਗ ਬਿਨੈਕਾਰਾਂ ਦੇ ਲਈ ਫੀਸ 80 ਤੋਂ ਵੱਧ ਕੇ 90 ਪਾਉਂਡ ਤੱਕ ਹੋ ਜਾਵੇਗੀ, ਜਦਕਿ 6 ਤੋਂ 12 ਸਾਲ ਦੇ ਬੱਚਿਆਂ ਲਈ ਫੀਸ 40 ਤੋਂ ਵੱਧ ਕੇ 45 ਪਾਉਂਡ ਹੋ ਜਾਵੇਗੀ। ਇਸ ਤੋਂ ਇਲਾਵਾ ਜਿਹੜੇ ਦੇਸ਼ ਆਪਣੇ ਅਨਿਯਮਿਤ ਤੌਰ ਤੇ ਰਹਿਣ ਵਾਲੇ ਨਾਗਰਿਕਾਂ ਨੂੰ ਮੁੜ ਦਾਖਲਾ ਦੇਣ 'ਚ ਯੂਰਪੀ ਸੰਘ ਨਾਲ ਸਹਿਯੋਗ ਨਹੀਂ ਕਰਦੇ, ਉਹਨਾਂ ਦੀ ਵੀਜ਼ਾ ਫੀਸ 135 ਪਾਉਂਡ ਜਾਂ 180 ਪਾਉਂਡ ਤੱਕ ਵੱਧ ਸਕਦੀ ਹੈ। ਸਲੋਵੇਨੀਅਨ ਸਰਕਾਰ ਨੇ ਕਿਹਾ ਕਿ ਯੂਰਪੀਅਨ ਕਮਿਸ਼ਨ ਨੇ ਦੁਨੀਆ ਭਰ 'ਚ ਥੋੜ੍ਹੇ ਸਮੇਂ ਲਈ ਸ਼ੈਨੇਗਨ ਵੀਜ਼ਾ ਫੀਸ 'ਚ 12% ਦਾ ਵਾਧਾ ਕਰਨ ਦਾ ਫੈਸਲਾ ਕੀਤਾ ਹੈ। ਇਹ ਵਾਧਾ 11 ਜੂਨ 2024 ਤੋਂ ਵਿਸ਼ਵ ਪੱਧਰ ਤੇ ਲਾਗੂ ਹੋਵੇਗਾ। ਇਹ ਫੈਸਲਾ ਦਸੰਬਰ 2023 'ਚ ਹੋਣ ਵਾਲੀ EU visa ਫੀਸਾਂ ਦੀ ਅਨੁਸੂਚਿਤ ਸਮੀਖਿਆ ਤੋਂ ਬਾਅਦ ਲਿਆ ਗਿਆ ਹੈ, ਜੋ ਸ਼ੈਨੇਗਨ ਵੀਜ਼ਾ ਕੋਡ ਦੇ ਅਨੁਸਾਰ ਹਰ 3 ਸਾਲ 'ਚ ਹੁੰਦਾ ਹੈ। EU ਨੇ ਫੀਸ ਵਾਧੇ ਦਾ ਕਾਰਨ ਮਹਿੰਗਾਈ ਅਤੇ ਸਿਵਲ ਕਰਮਚਾਰੀਆਂ ਦੀਆਂ ਵਧੀਆਂ ਤਨਖਾਹਾਂ ਦਾ ਹਵਾਲਾ ਦਿੱਤਾ ਹੈ। ਫਰਵਰੀ 2020 'ਚ ਪਿਛਲੇ ਵਾਧੇ 'ਚ ਫੀਸਾਂ 60 ਪਾਉਂਡ ਤੋਂ 80 ਪਾਉਂਡ ਤੱਕ ਵੱਧ ਗਈਆਂ ਸਨ। ਇਸ ਘੋਸ਼ਣਾ ਨਾਲ ਖਾਸ ਤੌਰ ਤੇ ਤੁਰਕੀ ਦੇ ਨਾਗਰਿਕਾਂ 'ਚ ਅਸੰਤੁਸ਼ਟੀ ਪੈਦਾ ਹੋ ਗਈ ਹੈ, ਜੋ ਯੂਰਪੀਅਨ ਯੂਨੀਅਨ ਨਾਲ ਵੀਜ਼ਾ ਮੁਕਤ ਸਮਝੌਤੇ ਦੀ ਉਮੀਦ ਕਰ ਰਹੇ ਸਨ। 2023 'ਚ ਸ਼ੈਨੇਗਨ ਖੇਤਰ 'ਚ 10.3 ਮਿਲੀਅਨ ਤੋਂ ਵੱਧ ਥੋੜ੍ਹੇ ਸਮੇਂ ਲਈ ਵੀਜ਼ਾ ਅਰਜ਼ੀਆਂ ਪ੍ਰਾਪਤ ਹੋਈਆਂ।
ਜੋ 2022 ਤੋਂ 37% ਵੱਧ ਨੇ। ਹਾਲਾਂਕਿ ਅਜੇ ਵੀ 17 ਮਿਲੀਅਨ ਅਰਜ਼ੀਆਂ ਦੇ 2019 ਦੇ ਸਿਖਰ ਤੋਂ ਹੇਠਾਂ ਨੇ। ਸ਼ੈਨੇਗਨ ਖੇਤਰ 'ਚ 29 ਯੂਰਪੀਅਨ ਦੇਸ਼ ਸ਼ਾਮਲ ਨੇ, ਜਿਸ ਵਿੱਚ 15 EU member ਰਾਜ ਸ਼ਾਮਲ ਹਨ। ਈਰਾਨ ਦੀ ਆਰਮਡ ਫੋਰਸਸ ਦੇ Chief of Staff Major General Mohammad Bagheri ਨੇ ਹੈਲੀਕਾਪਟਰ ਹਾਦਸੇ ਦੀ ਜਾਂਚ ਇੱਕ ਉੱਚ ਪੱਧਰੀ ਵਫਦ ਨੂੰ ਸੌਂਪੀ। ਬ੍ਰਿਗੇਡੀਅਰ ਅਲੀ ਅਬਦੁੱਲਾਹੀ ਦੀ ਅਗਵਾਈ 'ਚ ਇੱਕ ਵਫਦ ਹਾਦਸੇ ਵਾਲੀ ਥਾਂ ਤੇ ਭੇਜਿਆ ਗਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਾਂਚ ਦੇ ਨਤੀਜਿਆਂ ਦਾ ਐਲਾਨ ਮਿਸ਼ਨ ਦੇ ਪੂਰਾ ਹੋਣ ਤੇ ਕੀਤਾ ਜਾਵੇਗਾ। ਇਸ ਦੇ ਨਾਲ ਹੀ ਈਰਾਨ ਸਰਕਾਰ ਨੇ ਹੈਲੀਕਾਪਟਰ ਹਾਦਸੇ ਦੀ ਜਾਂਚ ਲਈ ਅਮਰੀਕਾ ਤੋਂ ਮਦਦ ਦੀ ਬੇਨਤੀ ਕੀਤੀ, ਪਰ ਅਮਰੀਕਾ ਲੌਜਿਸਟਿਕ ਕਾਰਨਾਂ ਕਰਕੇ ਮਦਦ ਨਹੀਂ ਕਰੇਗਾ। ਜਦੋਂ ਅਮਰੀਕੀ ਵਿਦੇਸ਼ ਵਿਭਾਗ ਦੇ ਬੁਲਾਰੇ ਮੈਥਿਊ ਮਿਲਰ ਨੂੰ ਇੱਕ ਪ੍ਰੈਸ ਕਾਨਫਰੰਸ 'ਚ ਈਰਾਨ ਸਰਕਾਰ ਤੋਂ ਮਦਦ ਦੀ ਬੇਨਤੀ ਬਾਰੇ ਪੁੱਛਿਆ ਗਿਆ, ਤਾਂ ਉਹਨਾਂ ਨੇ ਸਪਸ਼ਟ ਕੀਤਾ ਕਿ ਅਮਰੀਕਾ ਅਜਿਹੀਆਂ ਸਥਿਤੀਆਂ 'ਚ ਮਦਦ ਕਰਦਾ ਹੈ ਜਦੋਂ ਵਿਦੇਸ਼ੀ ਸਰਕਾਰਾਂ ਵੱਲੋਂ ਬੇਨਤੀ ਕੀਤੀ ਜਾਂਦੀ ਹੈ, ਪਰ ਅਮਰੀਕਾ ਈਰਾਨ ਨੂੰ ਕੋਈ ਸਹਾਇਤਾ ਪ੍ਰਦਾਨ ਕਰਨ ਦੇ ਸਮਰੱਥ ਨਹੀਂ ਹੈ। ਮਿਲਰ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਈਰਾਨ ਨੂੰ ਲੌਜਿਸਟਿਕ ਕਾਰਨਾਂ ਕਰਕੇ ਵੱਡੇ ਪੱਧਰ ਤੇ ਮਦਦ ਨਹੀਂ ਕੀਤੀ ਜਾ ਰਹੀ। ਉਹਨਾਂ ਕਿਹਾ ਕਿ ਅਮਰੀਕਾ ਨੇ ਅਧਿਕਾਰਤ ਤੌਰ ਤੇ ਰਾਈਸੀ ਦੀ ਮੌਤ ਤੇ ਸੋਗ ਪ੍ਰਗਟ ਕੀਤਾ ਹੈ ਤੇ ਈਰਾਨੀ ਨੇਤਾ ਦੀ ਮੌਤ ਤੇ ਸੰਯੁਕਤ ਰਾਸ਼ਟਰ ਸੁਰੱਖਿਆ ਪਰਿਸ਼ਦ 'ਚ ਇੱਕ ਮੌਨ ਪ੍ਰੋਗਰਾਮ 'ਚ ਵੀ ਹਿੱਸਾ ਲਿਆ। ਮਿਲਰ ਨੇ ਕਿਹਾ ਕਿ ਈਰਾਨ 'ਚ ਜੱਜ ਅਤੇ ਰਾਸ਼ਟਰਪਤੀ ਦੇ ਰੂਪ 'ਚ ਰਾਈਸੀ ਦਾ ਰਿਕਾਰਡ ਨਹੀਂ ਬਦਲਿਆ ਹੈ ਤੇ ਇਹ ਤੱਥ ਵੀ ਨਹੀਂ ਬਦਲਿਆ ਕਿ ਉਸ ਦੇ ਹੱਥ ਖੂਨ ਨਾਲ ਰੰਗੇ ਸਨ। ਇਜ਼ਰਾਈਲੀ ਬਲਾਂ ਵੱਲੋਂ ਅੱਜ ਪੱਛਮੀ ਕੰਢੇ 'ਚ ਇੱਕ ਦਹਿਸ਼ਤੀ ਟਿਕਾਣੇ ਤੇ ਕੀਤੇ ਹਮਲੇ ਦੌਰਾਨ ਇੱਕ ਡਾਕਟਰ ਸਣੇ ਘੱਟੋ-ਘੱਟ 7 ਫਲਸਤੀਨੀ ਮਾਰੇ ਗਏ। ਸਥਾਨਕ ਅਧਿਕਾਰੀਆਂ ਨੇ ਇਹ ਜਾਣਕਾਰੀ ਦਿੱਤੀ ਹੈ। ਇਹ ਹਮਲਾ ਗਾਜ਼ਾ ਪੱਟੀ 'ਚ ਜੰਗ ਸ਼ੁਰੂ ਹੋਣ ਮਗਰੋਂ ਇਲਾਕੇ 'ਚ ਕੀਤੇ ਗਏ ਸਭ ਤੋਂ ਮਾਰੂ ਹਮਲਿਆਂ 'ਚੋਂ ਇੱਕ ਹੈ। ਇਜ਼ਰਾਈਲੀ ਸੈਨਾ ਨੇ ਕਿਹਾ ਕਿ ਉੱਤਰੀ ਪੱਛਮੀ ਕੰਢੇ ਦੇ ਸ਼ਹਿਰ ਜੈਨਿਨ 'ਚ ਇੱਕ ਆਪਰੇਸ਼ਨ ਤਹਿਤ ਦਹਿਸ਼ਤਗਰਦਾਂ ਨੂੰ ਨਿਸ਼ਾਨਾ ਬਣਾਇਆ ਗਿਆ। ਫਲਸਤੀਨੀ ਸਿਹਤ ਮੰਤਰਾਲੇ ਨੇ ਕਿਹਾ ਕਿ ਘੱਟੋ-ਘੱਟ 7 ਫਲਸਤੀਨੀ ਮਾਰੇ ਗਏ ਨੇ ਤੇ 9 ਹੋਰ ਜ਼ਖਮੀ ਹੋਏ ਨੇ। ਉਹਨਾਂ ਦੀ ਪਛਾਣ ਅਜੇ ਨਹੀਂ ਦੱਸੀ ਗਈ। ਫਲਸਤੀਨੀ ਇਸਲਾਮੀ ਜਹਾਦ ਦਹਿਸ਼ਤੀ ਗੁੱਟ ਨੇ ਕਿਹਾ ਹੈ ਕਿ ਲੜਾਕਿਆਂ ਨੇ ਇਜ਼ਰਾਈਲੀ ਸੈਨਿਕਾਂ ਦਾ ਮੁਕਾਬਲਾ ਕੀਤਾ। ਹਾਲਾਂਕਿ ਜੈਨਿਨ ਸਰਕਾਰੀ ਹਸਪਤਾਲ ਦੇ ਡਾਇਰੈਕਟਰ ਵਿਸਮ ਅਬੂ ਬਕਰ ਮੁਤਾਬਕ ਮ੍ਰਿਤਕਾਂ 'ਚ ਮੈਡੀਕਲ ਅਦਾਰੇ ਦਾ ਸਰਜਰੀ ਮਾਹਿਰ ਉਸੈਦ ਕਮਾਲ ਵੀ ਸ਼ਾਮਲ ਹੈ। ਅਬੂ ਬਕਰ ਨੇ ਕਿਹਾ ਕਿ ਉਹ ਕੰਮ ਤੇ ਜਾਂਦੇ ਸਮੇਂ ਮਾਰਿਆ ਗਿਆ। ਜੈਨਿਨ ਦਹਿਸ਼ਤਗਰਦੀ ਦਾ ਇੱਕ ਮੁੱਖ ਕੇਂਦਰ ਰਿਹਾ ਹੈ। ਇਜ਼ਰਾਈਲ ਦੇ 7 ਅਕਤੂਬਰ ਨੂੰ ਹਮਾਸ ਵੱਲੋਂ ਕੀਤੇ ਗਏ ਹਮਲੇ ਤੋਂ ਬਾਅਦ ਗਾਜ਼ਾ 'ਚ ਦਹਿਸ਼ਤੀ ਗੁੱਟ ਨਾਲ ਸ਼ੁਰੂ ਹੋਈ ਜੰਗ ਤੋਂ ਕਾਫੀ ਸਮਾਂ ਪਹਿਲਾਂ ਤੋਂ ਇਜ਼ਰਾਈਲ ਵੱਲੋਂ ਇੱਥੇ ਹਮਲੇ ਕੀਤੇ ਜਾਂਦੇ ਰਹੇ ਨੇ। ਪੱਛਮੀ ਕੰਢੇ 'ਚ ਜੰਗ ਦੌਰਾਨ ਹੁਣ ਤੱਕ ਘੱਟੋ-ਘੱਟ 500 ਫਲਸਤੀਨੀ ਮਾਰੇ ਜਾ ਚੁੱਕੇ ਨੇ। ਉਧਰ ਪੁਲਿਸ ਨੇ ਜਨਤਕ ਸੁਰੱਖਿਆ ਦਾ ਹਵਾਲਾ ਦਿੰਦੇ ਹੋਏ ਮਿਸ਼ੀਗਨ ਯੂਨੀਵਰਸਿਟੀ 'ਚ ਫਲਸਤੀਨੀ ਸਮਰਥਕਾਂ ਦੇ ਕੈਂਪ ਨੂੰ ਤੋੜ ਦਿੱਤਾ। ਪੁਲਿਸ ਅਧਿਕਾਰੀਆਂ ਨੇ ਮਿਸ਼ੀਗਨ ਯੂਨੀਵਰਸਿਟੀ ਦੇ ਡਿਆਗ ਇਲਾਕੇ ਤੋਂ ਕਰੀਬ 50 ਵਿਅਕਤੀਆਂ ਨੂੰ ਬਾਹਰ ਕੱਢਿਆ। ਇਸ ਦੌਰਾਨ ਪੁਲਿਸ ਮੁਲਾਜ਼ਮਾਂ ਨੇ ਹੈਲਮਟ ਪਹਿਨੇ ਹੋਏ ਸਨ ਤੇ ਸੁਰੱਖਿਆ ਲਈ ਸ਼ੀਲਡ ਫੜੀਆਂ ਹੋਈਆਂ ਸਨ।
ਇਹ ਸਥਾਨ ਦਹਾਕਿਆਂ ਤੋਂ ਕੈਂਪਸ 'ਚ ਵਿਰੋਧ ਪ੍ਰਦਰਸ਼ਨਾਂ ਦਾ ਸਥਾਨ ਰਿਹਾ ਹੈ। ਪੁਲਿਸ ਨੇ 4 ਜਣਿਆਂ ਨੂੰ ਗ੍ਰਿਫਤਾਰ ਵੀ ਕੀਤਾ ਹੈ। ਫਲਸਤੀਨੀ ਸਮਰਥਕ ਵਿਦਿਆਰਥੀ ਸਮੂਹਾਂ ਦੇ ਇੱਕ ਸਮੂਹ ਨੇ ਸੋਸ਼ਲ ਮੀਡੀਆ ਤੇ ਕਿਹਾ, "ਅਸੀਂ ਨਹੀਂ ਰੁਕਾਂਗੇ, ਅਸੀਂ ਨਹੀਂ ਥੱਕਾਂਗੇ।" ਅਮਰੀਕਾ ਦੇ ਮੱਧ ਪੱਛਮੀ ਰਾਜ ਆਇਓਵਾ ਦੇ ਪੱਛਮੀ ਹਿੱਸੇ 'ਚ ਤੂਫਾਨ ਆਉਣ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ। ਏਜੰਸੀ ਨੇ ਦੱਸਿਆ ਕਿ ਇਹ ਮੌਤ ਮੰਗਲਵਾਰ ਦੁਪਹਿਰ ਨੂੰ ਆਇਓਵਾ ਦੀ ਰਾਜਧਾਨੀ ਡੇਸ ਮੋਇਨੇਸ ਦੇ ਦੱਖਣ ਪੱਛਮ 'ਚ ਐਡਮਜ਼ ਕਾਉਂਟੀ 'ਚ ਹੋਈ। ਇਸ ਦੌਰਾਨ ਸ਼ਾਮ 5 ਵਜੇ ਤੋਂ ਥੋੜ੍ਹੀ ਦੇਰ ਪਹਿਲਾਂ ਡੇਸ ਮੋਇਨੇਸ ਦੇ ਦੱਖਣ ਖੇਤਰ 'ਚ ਗ੍ਰੀਨਫੀਲਡ ਸ਼ਹਿਰ ਵਿੱਚੋਂ ਇੱਕ ਤੂਫਾਨ ਲੰਘਿਆ। ਇੱਕ ਸਥਾਨਕ ਟੀਵੀ ਸਟੇਸ਼ਨ ਦੁਆਰਾ ਜਾਰੀ ਕੀਤੇ ਗਏ ਵੀਡੀਓ 'ਚ ਟੁੱਟੇ ਹੋਏ ਘਰ ਅਤੇ ਸਮਤਲ ਬਣਤਰਾਂ, ਮਲਬੇ ਦੇ ਢੇਰ, ਨੁਕਸਾਨੀਆਂ ਗਈਆਂ ਕਾਰਾਂ ਤੇ ਅਣਗਿਣਤ ਡਿੱਗੇ ਦਰਖਤ ਦਿਖਾਏ ਗਏ ਨੇ। ਪ੍ਰੈਸਕੋਟ ਦੇ ਦੱਖਣ ਪੱਛਮੀ ਸ਼ਹਿਰ 'ਚ ਓਇਵਾ ਵਿੰਡ ਫਾਰਮ ਦੀਆਂ ਕਈ ਟਰਬਾਈਨਾਂ ਨੂੰ ਤਬਾਹ ਕਰ ਦਿੱਤਾ ਗਿਆ ਹੈ। ਵਿੰਡ ਟਰਬਾਈਨਾਂ ਆਇਓਵਾ ਦੀ 60% ਬਿਜਲੀ ਪੈਦਾ ਕਰਦੀਆਂ ਨੇ। ਇਸ ਤੋਂ ਪਹਿਲਾਂ ਰਾਸ਼ਟਰੀ ਮੌਸਮ ਸੇਵਾ ਦੇ ਤੂਫਾਨ ਦੀ ਭਵਿੱਖਬਾਣੀ ਕੇਂਦਰ ਨੇ ਆਇਓਵਾ ਦੇ ਜ਼ਿਆਦਾਤਰ ਖੇਤਰਾਂ 'ਚ ਤੇਜ਼ ਤੂਫਾਨ ਦੀ ਸੰਭਾਵਨਾ ਦੇ ਨਾਲ ਚੇਤਾਵਨੀਆਂ ਜਾਰੀ ਕੀਤੀਆਂ ਸਨ। ਡੇਸ ਮੋਇਨੇਸ ਦੇ ਪਬਲਿਕ ਸਕੂਲਾਂ ਨੇ 2 ਘੰਟੇ ਪਹਿਲਾਂ ਕਲਾਸਾਂ ਖਤਮ ਕਰ ਦਿੱਤੀਆਂ ਤੇ ਤੂਫਾਨ ਤੋਂ ਪਹਿਲਾਂ ਸ਼ਾਮ ਦੀਆਂ ਸਾਰੀਆਂ ਗਤੀਵਿਧੀਆਂ ਨੂੰ ਰੱਦ ਕਰ ਦਿੱਤਾ ਗਿਆ। ਰਾਸ਼ਟਰੀ ਮੌਸਮ ਸੇਵਾ ਨੂੰ ਉਮੀਦ ਹੈ ਕਿ ਤੂਫਾਨ ਪ੍ਰਣਾਲੀ ਬੁੱਧਵਾਰ ਨੂੰ ਦੱਖਣ ਵੱਲ ਮੁੜੇਗੀ ਤੇ ਟੈਕਸਾਸ, ਓਕਲਾਹੋਮਾ, ਅਰਕਨਸਾਸ ਅਤੇ ਦੱਖਣੀ ਮਿਸੂਰੀ ਦੇ ਕੁਝ ਹਿੱਸਿਆਂ 'ਚ ਵਧੇਰੇ ਗੰਭੀਰ ਮੌਸਮ ਲਿਆਵੇਗੀ। ਐਤਵਾਰ ਦੇਰ ਰਾਤ ਤੇਜ਼ ਹਵਾਵਾਂ, ਵੱਡੇ ਗੜੇ ਅਤੇ ਤੂਫਾਨ ਨੇ ਓਕਲਾਹੋਮਾ ਅਤੇ ਕੰਸਾਸ ਦੇ ਕੁਝ ਹਿੱਸਿਆਂ ਨੂੰ ਆਪਣੀ ਲਪੇਟ 'ਚ ਲੈ ਲਿਆ। ਓਕਲਾਹੋਮਾ 'ਚ ਘਰਾਂ ਨੂੰ ਨੁਕਸਾਨ ਪਹੁੰਚਾਇਆ। ਇਸ ਦੌਰਾਨ 2 ਲੋਕ ਜ਼ਖਮੀ ਵੀ ਹੋ ਗਏ। ਸੋਮਵਾਰ ਦੀ ਰਾਤ ਨੂੰ ਤੂਫਾਨ ਦੇ ਇੱਕ ਹੋਰ ਦੌਰ ਨੇ ਕੋਲੋਰਾਡੋ ਅਤੇ ਪੱਛਮੀ ਨਿਬਰਾਸਕਾ ਨੂੰ ਹਿਲਾ ਦਿੱਤਾ। ਯੂਮਾ, ਕੋਲੋਰਾਡੋ ਸ਼ਹਿਰ ਤੇ ਬੇਸਬਾਲਾਂ ਅਤੇ ਗੋਲਫ ਗੇਂਦਾਂ ਦੇ ਆਕਾਰ ਦੇ ਗੜੇ ਸੁੱਟੇ। ਪਿਛਲੇ ਹਫ਼ਤੇ ਵੀ ਟੈਕਸਾਸ ਦੇ ਹਿਊਸਟਨ ਖੇਤਰ 'ਚ ਘਾਤਕ ਤੂਫਾਨ ਆਇਆ ਸੀ, ਜਿਸ ਵਿੱਚ ਘੱਟੋ-ਘੱਟ 7 ਲੋਕਾਂ ਦੀ ਮੌਤ ਹੋ ਗਈ ਸੀ। ਸਿੰਗਾਪੁਰ ਏਅਰਲਾਈਨਜ਼ ਦੀ ਫਲਾਈਟ 'ਚ ਏਅਰ ਟਰਬੂਲੈਂਸ ਕਾਰਨ ਇੱਕ ਯਾਤਰੀ ਦੀ ਮੌਤ ਹੋ ਗਈ, 30 ਜ਼ਖਮੀ ਹੋ ਗਏ। ਫਲਾਈਟ ਲੰਡਨ ਤੋਂ ਸਿੰਗਾਪੁਰ ਜਾ ਰਹੀ ਸੀ। ਸਿੰਗਾਪੁਰ ਏਅਰਲਾਈਨਜ਼ ਦੀ ਬੋਇੰਗ 777-300ER ਉਡਾਣ ਨੇ ਭਾਰਤੀ ਸਮੇਂ ਅਨੁਸਾਰ ਦੁਪਹਿਰ 2:45 ਵਜੇ ਲੰਡਨ ਤੋਂ ਉਡਾਨ ਭਰੀ। ਜਾਣਕਾਰੀ ਮੁਤਾਬਕ ਖਰਾਬ ਮੌਸਮ ਕਾਰਨ ਟੇਕ ਆਫ ਦੇ 11 ਘੰਟੇ ਬਾਅਦ 37,000 ਫੁੱਟ ਤੇ ਏਅਰ ਟਰਬੂਲੈਂਸ ਆਈ। ਫਲਾਈਟ ਜ਼ੋਰ ਨਾਲ ਹਿੱਲਣ ਲੱਗੀ। ਉਸ ਸਮੇਂ ਜਹਾਜ਼ ਮਿਆਂਮਾਰ ਦੇ ਹਵਾਈ ਖੇਤਰ ਦੇ ਨੇੜੇ ਸੀ। ਅੰਡੇਮਾਨ ਸਾਗਰ ਪਾਰ ਕਰਨ ਤੋਂ ਬਾਅਦ ਜਹਾਜ਼ 5 ਮਿੰਟ 'ਚ ਹੀ 37,000 ਫੁੱਟ ਦੀ ਉਚਾਈ ਤੋਂ 31,000 ਫੁੱਟ ਤੱਕ ਹੇਠਾਂ ਆ ਗਿਆ। ਯਾਤਰੀਆਂ ਨੇ ਕਿਹਾ ਕਿ ਜਦੋਂ ਜਹਾਜ਼ ਆਪਣੀ ਉਚਾਈ ਨੂੰ ਘੱਟ ਕਰ ਰਿਹਾ ਸੀ ਤਾਂ ਉਹਨਾਂ ਨੂੰ ਸੀਟ ਬੈਲਟ ਪਹਿਨਣ ਦੀ ਚੇਤਾਵਨੀ ਨਹੀਂ ਦਿੱਤੀ ਗਈ ਸੀ। ਇਸ ਕਾਰਨ ਕਈ ਯਾਤਰੀਆਂ ਨੇ ਆਪਣੀਆਂ ਸੀਟਾਂ ਤੋਂ ਉਛਲ ਗਿਆ ਮਹਿਸੂਸ ਹੋਇਆ। ਉਹਨਾਂ ਦਾ ਸਿਰ ਸਮਾਨ ਦੇ ਡੱਬੇ ਨਾਲ ਟਕਰਾ ਗਿਆ।
ਕਈ ਲੋਕ ਜ਼ਖਮੀ ਹੋ ਗਏ, ਇੱਕ ਯਾਤਰੀ ਦੀ ਮੌਤ ਹੋ ਗਈ। ਇਸ ਤੋਂ ਬਾਅਦ ਭਾਰਤੀ ਸਮੇਂ ਅਨੁਸਾਰ ਦੁਪਹਿਰ 2:15 ਵਜੇ ਫਲਾਈਟ ਨੂੰ ਬੈਂਕਾਕ ਵੱਲ ਮੋੜ ਦਿੱਤਾ ਗਿਆ। ਇੱਥੇ ਸਵਰਨ ਭੂਮੀ ਹਵਾਈ ਅੱਡੇ ਤੇ ਐਮਰਜੈਂਸੀ ਲੈਂਡਿੰਗ ਕਰਵਾਈ ਗਈ। ਫਲਾਈਟ ਨੇ ਦੁਪਹਿਰ 3:40 ਤੇ ਸਿੰਗਾਪੁਰ 'ਚ ਲੈਂਡ ਕਰਨਾ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.